ਪਸ਼ਮੀਨੇ ਦੇ ਉੱਪਰ ਪ੍ਰਿੰਟ ਸੂਟ ਆਊਗਾ। AK-TEX BRAND ਦੇ ਬਹੁਤ ਸੋਹਣੇ ਸੂਟ ਨੇ ਜੀ। ਬਹੁਤ ਵੱਡੀ ਆਫਰ ਦੇ ਵਿੱਚ ਆਪਣੇ ਕੋਲ ਆਇਆ ਮੈਚਿੰਗ ਸੂਟ ਪਸ਼ਮੀਨੇ ਦਾ ਜੀ। AK-TEX BRAND ਦੇ ਬਹੁਤ ਵੱਡੇ ਸੂਟਾਂ ਦੀ ਆਫਰ ਉੱਪਰ ਲੱਗੀ ਹੋਈ ਹੈ ਜੀ। ਸਾਰੇ ਸਰਦੀ ਵਾਲੇ ਸੂਟ ਆਪਣੇ ਕੋਲ ਅਵੇਲੇਬਲ ਨੇ। ਆ ਮੈਚਿੰਗ ਸੂਟ ਹੈ ਜੀ, ਇਹ ਢਾਈ ਮੀਟਰ ਦੀ ਸ਼ਰਟ ਹੈਗੀ ਤੇ ਨਾਲ ਆਊਗੀ ਬਾਟਮ। ਦੇਖੋ, ਸੈਲਫ ਪ੍ਰਿੰਟ ਦੀ ਬਾਟਮ ਆਊਗੀ, ਸੇਮ ਬੇਸ ਦੀ, ਸੇਮ ਪਸ਼ਮੀਨੇ ਦੇ ਕੱਪੜੇ ਦੀ ਬਾਟਮ ਆਊਗੀ, ਵਿੱਚ ਸੈਲਫ ਪ੍ਰਿੰਟ ਆਊਗਾ। ਦੇਖੋ ਜੀ, ਚਾਰ ਕਲਰ ਨੇ, ਚੈੱਕ ਕਰ ਲਓ। AK-TEX BRAND ਦਾ ਜੀ ਮੀਟਰ ਮੀਟਰ ਸਟੈਂਪ ਆਊਗਾ। ਆ ਦੇਖੋ ਜੀ, AK-TEX BRAND ਦੀ ਨੂਰ ਮੈਚਿੰਗ ਪ੍ਰਿੰਟ ਕਲੈਕਸ਼ਨ ਹੈ ਜੀ। AK-TEX BRAND ਦੀ ਬਹੁਤ ਵੱਡੀ ਆਫਰ ਹੈ। ਫਰੋਜੀ ਕਲਰ ਦੇ ਵਿੱਚ ਚਾਰ ਕਲਰ ਨੇ ਆਪਣੇ ਕੋਲ, ਚਾਰੇ ਕਲਰ ਬਹੁਤ ਸੋਹਣੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾਈ ਚਲੋ ਜੀ। ਆਫਰ ਪ੍ਰਾਈਸ ਇਹਦਾ ਉੱਪਰ ਅੱਠ ਸੌ ਪੰਜਾਹ ਵਾਲਾ ਸੂਟ ਹੈ ਜਿਹੜਾ ਹੁਣ ਤੁਹਾਨੂੰ ਚਾਰ ਸੌ ਰੁਪਏ ਦੇ ਵਿੱਚ ਮਿਲੂਗਾ। ਚਾਰ ਸੌ ਰੁਪਏ ਵਿੱਚ ਮਿਲੂ, ਅੱਠ ਸੌ ਪੰਜਾਹ ਵਾਲਾ ਸੂਟ ਹੈ ਜੀ। ਕਲਰ ਚਾਰ ਨੇ ਆਪਣੇ ਕੋਲ ਇਹਦੇ ਵਿੱਚ, ਚਾਰੇ ਕਲਰ ਬਹੁਤ ਸੋਹਣੇ ਨੇ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜੀ। ਅੱਠ ਸੌ ਪੰਜਾਹ ਵਾਲਾ ਚਾਰ ਸੌ ਰੁਪਏ ਵਿੱਚ ਆਇਆ ਜੀ। ਸਹੀ ਸੁਣ ਰਹੇ ਹੋ, ਅੱਧੋ ਦੀ ਫਾਇਦੇ ਨਾਲ ਆਏ ਨੇ ਆਪਣੇ ਕੋਲ ਫਾਇਦੇ ਨਾਲ ਸੂਟ। ਚਾਰ ਸੌ ਰੁਪਏ ਦੇ ਵਿੱਚ ਮੈਚਿੰਗ ਸੂਟ ਆ, ਪਸ਼ਮੀਨੇ ਦਾ ਪ੍ਰਿੰਟ ਸੂਟ ਹੈ, AK-TEX BRAND ਦਾ, ਨਾਲੇ ਬ੍ਰਾਂਡ ਸੂਟ ਨੇ ਜੀ। ਬ੍ਰਾਂਡ ਸੂਟਾਂ ਦੇ ਆਫਰ ਲੱਗੀ, ਜਲਦੀ ਜਲਦੀ ਵਿਜ਼ਿਟ ਕਰ ਲਓ, ਆਨਲਾਈਨ ਆਰਡਰ ਬੁੱਕ ਕਰਵਾ ਲਓ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਚਲੋ, ਆਰਡਰ ਬੁੱਕ ਕਰਵਾਈ ਚਲੋ। ਪ੍ਰਾਈਸ ਓਨਲੀ ਔਨ ਚਾਰ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ। ਸ਼ਿਪਿੰਗ ਚਾਰਜ ਪਰ ਸੂਟ ਪੰਜਾਹ ਰੁਪਏ ਜੀ। ਇੱਕ ਸੂਟ ਦੇ ਪੰਜਾਹ ਰੁਪਏ, ਦੋ ਦੇ ਸੌ ਰੁਪਏ। All India shipping charge same ਨੇ, all India shipping charge same ਨੇ। ਕਲਰ ਚਾਰ ਨੇ ਜੀ। ਸਿਰਫ ਔਰ ਸਿਰਫ ਚਾਰ ਸੌ ਰੁਪਏ ਦਾ AK-TEX BRAND ਦਾ ਜੀ। ਜਲਦੀ ਜਲਦੀ ਬੁਕਿੰਗ ਕਰਵਾਈ ਚਲੋ। ਕਲਰ ਦੇਖੋ ਜੀ, ਚਾਰੇ ਕਲਰ ਬਹੁਤ ਅਲਟੀਮੇਟ ਨੇ, ਸਾਰੇ ਕਲਰ ਬਹੁਤ ਸੋਹਣੇ ਨੇ। ਪ੍ਰਾਈਸ ਚਾਰ ਸੌ ਰੁਪਏ ਰੇਂਜ ਦੇ ਵਿੱਚ ਆਇਆ ਓਨਲੀ ਜੀ।